ਮਿਊਜ਼ੀਕਲ ਗਰੁੱਪ, ਸਾਡਾ ਭਰਾ ਬੜਾ ਪਿਆਰਾ ਵੀ, ਧੰਨਵਾਦ। ਸਾਨੂੰ ਤੇ ਚਾਅ ਚੜ੍ਹ
ਤੈਨੂੰ ਪੂਜਦੇ ਰਵਾਂਗੇ ਸਦਾ।
ਭਾਈ, ਜੈ ਮਸਤਾਂ ਦੀ।
ਜੈ ਮਾਤਾ ਦੀ।
ਕੀ ਨਾਮ ਆਪਣਾ?
ਜਸਵਿੰਦਰ ਸਿੰਘ ਸੰਧੂ।
ਭਾਈ, ਇਸ ਦਰਬਾਰ ਦਾ ਕੀ ਨਾਮ ਆ, ਪਿੰਡ ਦਾ ਕੀ ਨਾਮ ਆ ਜਿੱਥੇ ਮੇਲਾ ਚੱਲ ਰਿਹਾ ਹੈ?
ਪਿੰਡ ਦਾ ਨਾਮ ਦੰਦੂਪੁਰ ਆ, ਦਰਬਾਰ ਦਾ ਨਾਮ ਪੀਰ ਬਾਬਾ ਬੀਰੀ ਵਾਲਾ।
ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲਦੇ ਨੂੰ?
ਹੋ ਗਏ ਹੋਣੇ ਆ 50 ਸਾਲ। 88 ਦਾ, 88।
ਠੀਕ ਹੈ। ਜਿਹੜਾ ਅੱਜ ਦਾ ਮੇਲਾ ਵਾ, ਇਹ ਕਿੰਨੇ ਦਿਨ ਦਾ ਮੇਲਾ ਵਾ?
ਹਾਂਜੀ?
ਕਿੰਨੇ ਦਿਨ ਦਾ ਮੇਲਾ ਹੈ?
ਤਿੰਨਾਂ ਦਿਨਾਂ ਦਾ।
ਜਿਹੜੇ ਮੇਲੇ 'ਚ ਗਾਉਣ ਵਾਲੇ ਕਲਾਕਾਰ ਲੱਗੇ ਕਿਹੜੇ ਕਿਹੜੇ ਆ?
ਗੋਲਡੀ ਮਾਨ। ਹੋਰ ਕਲਾਕਾਰ ਬਥੇਰੇ ਆਏ ਆ।
ਮੇਲੇ ਵਿੱਚ NRI ਵੀਰਾਂ ਦਾ ਕਿੰਨਾ ਕੁ ਯੋਗਦਾਨ ਆ?
NRI ਦਾ ਬਥੇਰਾ ਸਹਿਯੋਗ ਹੈ।
ਗ੍ਰਾਮ ਪੰਚਾਇਤ ਦਾ?
ਹਾਂਜੀ, ਪੰਚਾਇਤ ਦਾ ਵੀ ਸਹਿਯੋਗ ਹੈ।
ਪਿੰਡ ਵਾਸੀ ਦਾ ਵੀ ਕਾਫੀ ਸਹਿਯੋਗ ਹੋਣਾ।
ਪਿੰਡ ਦਾ ਬਹੁਤ ਸਹਿਯੋਗ ਹੈ ਜੀ। ਸਾਰੇ ਪਿੰਡ ਦੇ ਸਹਿਯੋਗ ਨਾਲ।
ਜਿਹੜਾ ਇਹ ਦਰਬਾਰ ਆ, ਇਹਦਾ ਕੀ ਮਾਨਤਾ ਕੀ ਹੈ? ਦਰਬਾਰ ਦਾ ਇਤਿਹਾਸ ਕੀ ਆ?
ਦਰਬਾਰ ਦੀ ਮਾਨਤਾ ਜੀ, ਸਾਡਾ ਦਰਬਾਰ ਵਧੀਆ ਬਣ ਜਾਵੇ ਤੇ ਲੰਗਰ ਪਾਇਆ ਜਾਵੇ ਤੇ ਗਾੜੀ। ਪਹਿਲਾਂ ਬੱਚੇ ਲਾਉਂਦੇ ਹੁੰਦੇ ਸੀ ਲੰਗਰ, ਬੱਚਿਆਂ ਨੇ ਇੱਥੇ ਮਿੱਟੀ ਦਾ ਲੰਗਰ ਬਣਾਇਆ ਸੀ ਜਗ੍ਹਾ। ਉਹ ਤੋਂ ਬਾਅਦ ਸਾਡੇ NRI ਦਾ ਸਹਿਯੋਗ, ਪਿੰਡ ਦਾ ਸਹਿਯੋਗ ਦੇ ਨਾਲ ਹੁਣ ਦਰਬਾਰ ਬਣਿਆ ਤੇ ਬੀਬੀ ਜੀ ਜੀਤੋ ਆ, ਜਿਹੜੀ ਜਗ੍ਹਾ ਤੇ ਬੈਠੀ ਹੈ ਜੀ। ਇਹਨਾਂ ਤੋਂ ਜ਼ਾਹਰ ਹੋਈ ਹੈ ਜੀ, ਇਹਨਾਂ ਨੂੰ ਇਤਿਹਾਸ ਬਾਰੇ ਸਾਰਾ ਪਤਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਸੇਵਾ ਕਰਦੇ ਨੂੰ?
ਮੈਂ 88 ਵਾਲੇ ਹੜ੍ਹ ਦੀ ਕਰਦੀ।
ਠੀਕ ਹੈ ਜੀ।
88 ਵਾਲੇ ਹੜ੍ਹ ਦੀ ਮੈਨੂੰ ਸੇਵਾ ਕਰਨੀ ਹੋਈ ਸੀ। ਮੈਂ ਸਕੂਲੇ ਡਿਊਟੀ ਕਰਦੀ ਸੀ, ਸਕੂਲੋਂ ਮੈਨੂੰ ਸੱਦ ਕੇ ਲਿਆਏ ਸੀ।
ਮੈਂ ਚਾਹ, ਅੱਜ ਮਾਸਟਰ ਫੇਰੀ ਮੈਂ ਸੀ, ਚਾਹ ਲੱਗੀ ਮੈਂ ਮੇਜ਼ ਤੇ ਰੱਖਣ। ਉਹ ਮੈਨੂੰ ਕਹਿੰਦੇ ਆ, ਮੈਂ ਚਾਹ ਨਹੀਂ ਪੀਂਦਾ, ਆਟੇ ਨਾਲ ਮੇਰੀ ਬਾਂਹ ਖਿੱਚ ਲਈ। ਫਿਰ ਮੈਨੂੰ ਆਵਾਜ਼ਾਂ ਪਈਆਂ, ਕਹਿੰਦੇ, "ਜੀਤੋ, ਗੱਲ ਸੁਣ।" ਮਾਸਟਰ ਬਾਹਰ ਆਏ, ਕਹਿੰਦੇ, "ਇੱਥੇ ਕੋਈ ਨਹੀਂ ਗਾ।" ਇਹਦੇ ਡੈਡੀ ਦਾ ਨਾਂ ਸੀ ਵੀਰਾ। ਕਹਿੰਦੇ, "ਜੀਤੋ, ਵੀਰਾ ਸਾਨੂੰ ਦੀਂਹਦਾ, ਤੈਨੂੰ ਕੌਣ ਆਵਾਜ਼ਾਂ ਮਾਰਦਾ?" ਮੈਂ ਕਿਹਾ, "ਪਤਾ ਨਹੀਂ ਕੌਣ ਮਾਰਦਾ।" ਫਿਰ ਮਾਸਟਰ ਕਹਿੰਦੇ, "ਸਾਨੂੰ ਵੀ ਆਵਾਜ਼ਾਂ ਸੁਣੀਆਂ।" ਕਹਿੰਦੇ, "ਜਾ ਸੁਣੀਆਂ।" ਇੱਥੇ ਮਾਈ ਨੇ ਤੇ ਬੇਰੀ ਸੀ, ਮੈਨੂੰ ਨਹੀਂ ਪਤਾ ਮੈਂ ਇੱਥੇ ਕੀ ਕੀਤਾ ਕੀ ਨਹੀਂ। ਮੈਂ ਸਕੂਲੇ ਚਲੀ ਗਈ। ਸਕੂਲੇ ਜਾ ਕੇ ਮੈਨੂੰ ਬੁਖਾਰ ਚੜ੍ਹ ਗਿਆ। ਬਾਅਦ 'ਚ ਮੈਨੂੰ ਘਰ ਪਾਇਆ, ਸਾਡੇ ਕੋਠੇ ਹੈ ਨਹੀਂ ਸੀ, ਉੱਦਾਂ ਕੰਧਾਂ ਖੜ੍ਹੀਆਂ ਸੀ। ਇਹਨੇ ਮੈਨੂੰ ਕੁੜੀਆਂ ਨੇ ਬੋਰੀ ਵਿਛਾਈ, ਭੁੰਜੇ ਪਾਏ। ਭੁੰਜੇ ਪਾ ਕੇ ਉਹ ਤੋਂ ਬਾਅਦ ਉਹਨਾਂ ਦਾ ਪਹਿਰਾ ਹੋ ਗਿਆ। ਉਹ ਮੁਸਲਮਾਨਾਂ ਦੀਆਂ ਗੱਲਾਂ 'ਚ ਗੱਲਾਂ ਲੱਗ ਪਿਆ ਕਰਨ। ਇੱਕ ਮੇਰਾ ਘਰ ਵਾਲਾ, ਇੱਕ ਮੁੰਡਾ ਸ਼ੀਸ਼ਾ ਵਾ ਢੋਲੀ, ਉਸ ਮੁੰਡੇ ਨੇ ਸੇਵਾ 'ਚ ਕੀਤੀ ਨਾ ਗੰਦ ਬਹੁਤ ਟੱਟੀਆਂ ਇੰਨੀਆਂ ਚੁੱਕੀਆਂ। ਸੇਵਾ ਕੀਤੀ, ਮੈਂ ਸ਼ਾਮ ਨੂੰ ਨਹਾਤੀ, ਪੰਜ ਇੱਟਾਂ ਲਿਆਂਦੀਆਂ, ਚਿਰਾਗ ਜਗਾਏ। ਮੈਂ ਚਿਰਾਗ ਲਾ ਜਾਂਦੀ ਸੀ ਤੇ ਬੱਚੇ ਇੱਥੇ ਢੋਲਕੀਆਂ ਵਜਾ ਕੇ ਰੌਣਕ ਬਹੁਤ ਪਾਉਂਦੇ।
ਭਾਜੀ, ਇਹ ਜਿਹੜਾ ਮੇਲਾ ਵਾ, ਇਹਦੇ ਵਿੱਚ ਜਿਹੜੀ ਸੰਗਤ ਆਈ ਹੈ ਦੂਰੋਂ ਦੂਰੋਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ ਸੰਗਤ ਵਾਸਤੇ?
ਸੰਗਤ ਵਾਸਤੇ?
ਹਾਂਜੀ।
ਸੰਗਤ ਦਾ ਪੂਰਾ ਪ੍ਰਬੰਧ ਆ ਜੀ।
ਜਿੱਦਾਂ ਗਰਮੀ
ਦਾ ਵੀ, ਠੰਡਿਆਂ ਦਾ ਵੀ, ਛਬੀਲ ਦਾ ਵੀ।
ਗਰਮੀ ਦਾ ਮੌਸਮ ਆ, ਪੱਖਿਆਂ ਵਗੈਰਾ ਦਾ?
ਪੱਖਿਆਂ ਦਾ, ਪੱਖੇ ਲੱਗੇ ਪਏ ਜੀ, ਚਾਨਣੀਆਂ ਲੱਗੀਆਂ, ਪੱਖੇ ਲੱਗੇ, ਮੈਟ ਵਿਛੇ ਆ। ਸੰਗਤ ਦਾ ਪੂਰਾ ਪ੍ਰਬੰਧ ਆ, ਜਿੰਨੀ ਬਾਹਰੋਂ ਆਉਂਦੀ ਆ ਉਹਨਾਂ ਦਾ ਖਾਸ ਪ੍ਰਬੰਧ ਆ।
ਜੈ ਮਸਤਾਂ ਦੀ।
ਅੱਜ ਭਾਜੀ ਤੁਹਾਡੇ ਦਰਬਾਰ ਪਿੰਡ ਵਿੱਚ ਮੇਲਾ ਲੱਗਿਆ, ਤੁਹਾਨੂੰ ਕਿੰਨੀ ਖੁਸ਼ੀ, ਕਿੰਨਾ ਉਤਸ਼ਾਹ ਵਾ?
ਸਾਨੂੰ ਭਾਜੀ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਬਾਹਰੋਂ ਸੰਗਤਾਂ ਆਉਣ ਡੀਆਂ ਵਾ, ਉਹਨਾਂ ਦਾ ਆਦਰ ਸਤਿਕਾਰ ਕਰਨ ਡਏ ਆ। ਲੰਗਰ ਦੇ ਵਿਵਸਥਾ ਵਾ, ਠੰਡੇ, ਉੱਧਰੋਂ ਛਬੀਲ, ਚਾਨਣੀਆਂ ਲੱਗੀਆਂ, ਪੱਖੇ ਲੱਗੇ, ਕੂਲਰ ਵਗੈਰਾ, ਸਾਰਾ ਕੁਝ ਪ੍ਰਬੰਧ ਆ ਜੀ। ਸਾਨੂੰ ਬਹੁਤ ਖੁਸ਼ੀ ਆ।
ਇਹ ਜਿਹੜਾ ਮੇਲਾ ਆਉਂਦਾ ਵਾ, ਕਿਹੜੀ ਤਰੀਕ ਨੂੰ, ਕਿਹੜੇ ਵਾਰ ਆਉਂਦਾ ਹਰ ਸਾਲ?
ਇਹ ਜਿਹੜਾ ਸਾਡਾ ਮੇਲਾ ਵਾ ਜੀ, 4 ਤਰੀਕ ਜੁਲਾਈ ਦੀ ਤੇ 5 ਤਰੀਕ। 4 ਤਰੀਕ ਰਾਤ ਨੂੰ ਨਕਲਾਂ ਦਾ ਪ੍ਰੋਗਰਾਮ ਤੇ 5 ਨੂੰ ਕਲਾਕਾਰਾਂ ਦਾ ਪ੍ਰੋਗਰਾਮ ਹੁੰਦਾ ਜੀ।
ਪਿੰਡ ਦਾ ਨਾਂ ਦੱਸ ਦਿਓ ਤੇ ਜ਼ਿਲ੍ਹੇ ਦਾ ਨਾਂ ਦੱਸ ਦਿਓ, ਦਰਬਾਰ ਦਾ ਨਾਂ ਦੱਸ ਦਿਓ।
ਇਹ ਸਾਡਾ ਪਿੰਡ ਦਾ ਨਾਮ ਹੈਗਾ ਜੀ ਦੰਦੂਪੁਰ, ਜ਼ਿਲ੍ਹਾ ਕਪੂਰਥਲਾ।
ਦਰਬਾਰ ਦਾ ਨਾਮ?
ਦਰਬਾਰ ਦਾ ਨਾਮ ਪੀਰ ਬਾਬਾ ਬੇਰੀ ਵਾਲਾ ਜੀ।
ਹਾਂਜੀ। ਆ ਜਾਂਦੇ। ਤੇ ਪਹਿਲਾਂ ਪੱਗ ਨੂੰ ਪਾਉਂਦੇ ਬੈਠ ਕੋਲੇ, ਲੋੜ ਪੈਣ ਤੇ ਕਿਤੇ ਵਿਖਾ ਜਾਂਦੇ। ਬੁੱਲ੍ਹੇ ਸ਼ਾਹ ਜਿਹੜਾ ਆਪਣਾ ਲੈਂਦਾ ਰਹਿੰਦਾ ਲੁਕੇ।